ਸਵਾਗਤ ਹੋਵੇ ਸਾਰੇ ਇੱਕ ਹੋਰ ਨਵੇਂ ਵਲੌਗ। I hope ਸਾਰੇ ਵਧੀਆ ਹੋਵੋਗੇ ਤੇ ਆਪਾਂ ਬਰੋਬਰ ਵਧੀਆ। ਦੇਖੋ ਬਈ ਸੰਗਤਾਂ ਤਿਆਰ ਆ ਸਾਰੀ।
हेलो गाइस, मैं नहीं जा रहा, ये ले नहीं रहे यार।
ਲੈ ਬਈ ਸਾਰੇ ਤਿਆਰ ਆ ਬਈ, ਹੁਣ ਚਾਲੇ ਪਾਵਾਂ ਸ੍ਰੀ ਮੁਕਤਸਰ ਸਾਹਿਬ ਨੂੰ। ਲੈ ਵੀਰ ਚੈੱਕ ਕਰੋ। ਲੈ ਬਾਈ ਚੈੱਕ ਕਰੋ, ਲਾਈਟਾਂ ਲੂਟਾਂ ਲਾ ਦੀ ਦੀ। ਪਿਛਲੇ ਵਲੌਗ ਮਾ ਦੇਖਿਓ, ਸਾਰਾ ਕੁਝ ਫਾਈਨਲ ਕਰ ਦਿਆ ਦਾ ਕੰਮ। ਯੋ ਘਰਾਂ ਰਹਿ ਗਿਆ ਤਾਂ ਬਾਈ ਕਿਆ ਕਹਿਣਾ ਚਾਹਾ?
भाई यार बबलू नु बबलू यार, मेरे पास क्या गुनाह हो गया यार, क्या गुनाह हो गया यार।
ਯੋ ਬਾਈ ਜੈ ਨਹੀਂ ਰਿਹਾ, ਯੋ ਤੰਗ ਹੋਇਆ, ਕਹਿ ਰਿਹਾ ਮੈਨੂੰ ਲੈ ਜਾਓ, ਯੋ ਜਾ ਨਹੀਂ ਸਕਦਾ ਹੈ।
सिंह साहब ने पूछा भाई इधर आ लेगा भाई, क्या गुनाह हो गया यार, गुनाह हो गया यार।
ਯੋ ਬੰਦਾ ਜਾਣੇ ਨੂੰ ਕਹਿ ਰਿਹਾ ਬਾਈ, ਪਰ ਇਹ ਮਜਬੂਰੀ ਆ, ਜਾ ਨਹੀਂ ਸਕਦਾ ਹੈ।
ਆਠੋਂ ਕੰਮ ਦਿਖਣਾ, ਦੋ ਦਿਨ ਠਹਿਰੇ ਦਿਖ ਲੈ।
ਬਾਕੀ ਅੱਗੇ ਜਗ੍ਹਾ ਮਿਲਾਵਾਂ ਤੁਹਾਨੂੰ।
ਸੋਨਹਾਲ
ਸਤਿ ਸ੍ਰੀ ਅਕਾਲ।
ਕਰ ਰਿਹਾ।
ਗਾਲਾਂ ਮਿਲਾਂਗੀ,
ਪਹਿਲਾਂ ਬੰਦਾ ਭੇਜ ਦੇਗਾ ਦਿਹਾੜੀ ਦਾ।
ਓ ਬਾਈ ਚੱਲ ਯਾਰ, ਇਹ ਤਾਂ
ਗਾਲਾਂ ਮਿਲਾਂਗੀ ਯਾਰ।
ਉਹ ਯਾਰ ਕੋਈ ਨਹੀਂ ਕਹਿੰਦਾ, ਉਹ ਦਿਹਾੜੀ ਬੰਦਾ ਭੇਜ ਦੇਗਾ, ਹੋਰ ਬੋਲ।
ਫਾਟਕਾਂ 'ਤੇ ਖੜੇ ਆ। ਹੋਰ
ਭਾਈ ਕਾ ਡੈਡੀ ਨੂੰ ਪੁੱਛਣਾ ਪੈਣਾ ਯਾਰ। ਫੋਨ ਕਰ ਲੈ। ਨਾ ਨਾ ਨਹੀਂ
ਯੋ ਬਾਈ ਫਾਟਕਾਂ ਤੇ ਹੀ ਹੈ ਲਿਆ, ਗੈਲ ਗੈਲ ਕਹਿ ਰਿਹਾ ਮੇਰਾ ਜੀ ਕਰ ਰਿਹਾ ਜਾਣੇ ਦਾ, ਤਾਂ ਜੈ ਕਿਉਂ ਨਹੀਂ ਰਿਹਾ?
ਟਰੈਕਟਰ ਬੈਠ ਕੇ ਚੋਰ ਤਾਰਾ ਵੀ ਇਸ ਬੰਦੇ ਨੇ ਅਗਲੀ ਸੀਟ ਵਾ ਗਾਲਾਂ ਕੁਝ ਨਹੀਂ ਤੋਂ ਜਾਣੇ ਵਾਲਾ ਬਣ।
ਗਾਲਾਂ ਮਿਲਾਂਗੀ ਯਾਰ ਸਵੇਰ ਦਾ। ਉਹ ਦੁਕਾਨ ਬਣੀ ਹੈ ਕੋਈ ਯਾਰ।
ਉਹ ਹੌਲੀਡੇ ਕਰ ਦੇਗਾ ਲਗਾ।
ਉਹ ਭੇਜ ਦੇ, ਕਹਦੇ ਆਪਣੇ ਡੈਡੀ ਨੂੰ ਮੈਨੂੰ ਭੇਜ ਦੇ ਆ।
ਕਹਿ ਦੇ ਯਾਰ।
ਕਹਿੰਦਾ ਨਹੀਂ, ਅਗਲੇ ਵਾਰ ਦੇਖ ਲੈਂਗੇ।
ਹੱਥ ਜੋੜ ਰਿਹਾ।
ਕਿਉਂ ਮਨ ਮਾਰ ਕੇ ਸਾਰੀ ਚੀਜ਼ਾਂ ਸਿੱਖਣੀ ਪੜਾ, ਮਨ ਮਾਰਨਾ ਪੜਾ।
ਲੋਗੋ ਇੱਕ ਫੋਟੋ ਲਾ ਕੱਢੇਗੀ, इसी की ले लियो ना पीछा।
ਪਿੱਛਾ ਖੜਾ ਪਾਟ ਵਾ, ਖੜਾ ਪਾਟ ਵਾ।
चलो भाई जी अग्गा जगह मिला है, इसका तो हो गया कैंसिल। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੋ ਭਾਈ ਉਹ ਲੇਡੀ ਪਿੱਛੇ ਟਰਾਲੀ ਲਾਣੀ ਚਮਕਾ ਦੇਖੋ, ਪਿੱਛੇ ਗੁੱਸਾ ਵਾ ਉਸਨੂੰ ਪਤਾ ਤਾਂ ਲੱਗ ਜਾ। ਇਹ ਦੇਖੋ ਟਰਾ ਓਏ ਕਹਾਂ ਲਾਣੀ ਆ, ਦੇਖ ਲੈ। ਇਹ ਦੇਖੋ ਭਾਈ ਪਿੱਛੇ ਲਾਈਟ ਵੱਜੇ ਟਰਾਲੀ ਵਿੱਚ ਚਮਕਾ, ਪਿੱਛੇ ਲਾਈਟ ਨਹੀਂ ਲਾਈ ਵੀ ਕੋਈ ਸੀ, ਅੰਦਰ ਲਾਈ ਵੀ ਆ, ਇਹ ਉਰਾਂ ਨਹੀਂ ਲਾਈ ਵੀ। ਇਹ ਪਿੱਛੇ ਨੀਚੇ ਲਾ ਦੇ ਉਰਾ, ਯਹਾਂ ਚਮਕਾ ਗਈ।
यहाँ ਲਾਵਾ
ਇਹ ਦੇਖੋ ਭਾਈ ਲਾਈਟ ਪੜਦੇ ਕਿਸ ਤਰ੍ਹਾਂ ਚਮਕਾ ਆਰੋਂ ਚਮਕਾ ਦੇਖੋ।
ਤਾਂ ਉਰੇ ਲਾਵਾ।
ਨਾ ਨਾ ਲਾਵਾਂ ਟਰਾਲੀ ਪਰ ਲੈ ਭਾਈ ਉਹ ਲਾ ਦੇ ਆ।
दिया ना।
ਪੁੱਠ ਤੋਂ ਨਹੀਂ ਲੈਦੀ ਮੰਨੇ।
हाँ ना, कोई चक्कर नहीं इसका तो, तो लाइट चाहिए थी बस।
ਇਹ ਹਿੱਲ ਰਿਹਾ ਸਾਡਾ ਡਾਲਾ ਯਾਰ।
क्या करते इन्नू यो कद हिल रहा, चलते हो हिल वो कर रहा, आवाज कर रहा।
ਨਹੀਂ ਲੈ ਲੱਖਾਂ ਚ ਗੁੱਲਾ ਗੱਲਾ
ਫੇਰ ਦੇ ਹੱਥੇ ਇੱਕ ਵਾਰੀ ਸਮਾਨ ਕਹਿਣ ਚੱਲ।
ले भाई, ये और पीछे तो कोई ले गड्डी गुड्डी आवेगी ना। ये देखो लाइट बड़ा है ने, ये देखो उन्होंने पता लग जाएगा।
ਇਹ ਚੱਕ ਲੈ।
ले भाई साहब ने तेल पर फिर नहीं रुकते कहीं सी, फिर ना रोक लिया भाई है अज ਨੂੰ दिया ਵੱਡ
ਅੱਜ ਇਹਨਾਂ ਦੀ ਉਹ ਜਥੇਦਾਰੀ।
ਬਾਬਾ ਜੀ।
ਵਜ਼ੀਰ ਦੀ ਜਥੇਦਾਰੀ ਹੈ।
ਲੋ ਭਾਈ ਇਹਨੂੰ ਕਰਵਾਏਗਾ ਫੁੱਲ, ਫਿਰ ਚਲਾ, ਫਿਰ ਨਹੀਂ ਰੁਕਦੇ ਹੈ।
ਵਜ਼ੀਰ ਖਾਨ ਲੱਗ ਰਿਹਾ ਤੋ।
ਧੁੰਦ ਬਹੁਤ ਹੋ ਰਹੀ ਹੈ, ਦੇਖ ਦਿਖੋ ਰਿਹਾ ਕੁਛ ਅੱਗਾ ਹੈ।
ਚੀਰ ਫਾੜਦੇ ਹੋਏ ਜਾਏਂਗੇ।
ਉਹ ਤੇਰੀ ਉਹ ਕਹਿ ਰਿਹਾ ਯਾਰ,
ਹਾਂ, ਪਿੱਛੋਂ ਸਾਰਾ ਕੁਝ
ਫੁੱਲ ਕਰਦੇ ਬਾਈ ਫੁੱਲ। ਬਾਕੀ ਕਹਿਣ ਲਿਆ ਕਹਿ ਨਹੀਂ ਭਰਵਾ ਲਿਆ, ਬਾਕੀ ਤੇਲ ਤੇਲ ਪਵਾਏਗਾ ਫਿਰ ਚਾਲੇ ਪਾਵਾਂ
ਪਹਿਲਾਂ ਟਰੈਕਟਰ ਫੁੱਲ ਕਰ ਦੇ। बागड़ जा रहे हो क्या भाई?
ਹੈ। ਯੂ ਕਹਿ ਦਿਆ ਬਾਈ।
ਚੜੇ ਜਰੇ।
ਅੱਗਾ ਤੋਂ ਲੱਗ ਰਹੀ ਠੰਡ, ਹਮ ਤਾਂ ਬੈਠਾਂਗੇ ਪਿੱਛੇ ਬਾਈ। ਹਾਂ ਬੈਠੋ, ਮੈਂ ਤਾਂ ਅੱਗਾ ਜਾਏਗਾ ਚਲਾਉਂਗਾ ਆਰਾਮ ਤੇ, ਜਦ ਸੋ ਸੂਗਾ ਆਰਾਮ ਤੇ, ਜਦ ਲੱਖ ਖੋਲਾ ਫਿਰ ਚਲਾਵਾਂਗੇ। ਹਮ ਰੈਸਟ ਕਰਾਏ ਥੇ ਨਾ, ਜੋ ਵੀ ਮੇਰੀ ਗੱਲ ਪਿੱਛੇ ਬੈਠਾ ਗਾ ਨਾ ਬੈਠਾਂਗੇ ਬਾਈ ਠੰਡ ਵਾ। ਧੁੰਦ ਤੋਂ ਦਿਖੋ ਰਿਹਾ ਬਾਈ ਕੁਛ, ਉਹ ਦੇਖਗਾ
ਦੇਖਣਾ ਕਿਆ ਆ।
ਬਾਈ। ਤੁਹਾਨੂੰ ਪਲਸ ਚੈੱਕ ਕਰਾਉਂ ਜਿਹੜੀ ਮਾਰੀ ਦੀ, ਉਹ ਦੇਖੋ ਚਮਕ ਰਹੀ ਐਨ। ਉਹ ਦੇਖੋ ਨਵੇਂ ਬਣਾਏ ਦੀ ਟਾਇਰ। ਜੋ ਜੇ ਕਹੀਂ ਵੀ ਚੈੱਕ ਕਰਾਂਗੇ ਉਹ ਪਲਸ ਮਾਰੇ ਕਰੋ ਬਾਈ। ਦੇਖੋ ਇਸਕੇ, ਦੇਖੋ ਇਸ ਪਰ ਦੂਈ ਪਲਸ ਮਾਰੀ हुई ਜਿਹੜੀ ਉਸਕੀ ਲੈ ਦੇ। ਅਰੇ ਉਹ ਦੇਖੋ ਇਸਕੀ लग रहे ਨਵੇਂ ਵਰਗੇ, इसके नहीं तेरे लग रहे हैं। इन्हें रास्ते में रखवाई ट्राली, कह रहा मैं भी जाऊंगा, इन्नू मिलो भाई पहला यो है लेगा इन्नू।
और भाई और जी मन्नू तो इसने कीड़ा जगाया मेरा।
भाई भाई तूने दिमाग में क्या देख लिया, ਤੈਨੂੰ ਪਤਾ ਕਿੱਧਰੋਂ ਲੱਗਿਆ? इन्ने भाई देख ली स्नैप इसकी, एक ही होनी चाहिए।
और और
क्या बात भाई,
मन्नू भाई लेट बताया।
ये इन्नू स्नैप देखी, इन्ने तो इन्ने स्नैप देखी भाई, इसकी देख ली स्नैप, इन्नू लग गया पता।
इसका इसने कीड़ा जगाया।
इन्ने तो ਮਿੰਟ ਲਾਇਆ, ਗੈਲ ਬੜੀ ਗੱਡੀ ਆਈ, कह रहा मैं तो जा रहा, कह रहा घर भी नहीं पूछा, बाकी सवेरे पता लगा छोकरा तो ही नहीं।
ਕਹਿਲ ਬੜੀ ਪਟਕਾ।
चल भाई फिर तू ही चलावा गई।
ਉਹ ਵੀ ਲਾਦੇ ਕੋਰ ਗੱਡੀ ਉਰੀ ਆਪਣੀ ਹੈ, ਉਹ ਵੀ ਲਾਦੇ ਗੱਡੀ ਸਾਈਡ ਮਾ।
लो भाई जी हम तो सो रहे थे, पता नहीं कहाँ पहुंच गए, नीचे जाएगा देखा। वो जुत्तियां दे दे मेरी
ਜੁੱਤੇ ਤਾਂ ਮੈंने पहनी, बूट पहने मैं।
यार, नहीं होना यार करा, जुत्तियां बथेरी पड़ी।
ਫਿਰ ਤੋਂ ਵੱਧ ਬੋਲਣਾ ਵੀ ਨਹੀਂ ਸੈਟਿੰਗ ਕਰ ਲੈ ਯਾਰ।
ले आओ भाई, ये तो यहाँ पहुंच गए हम, ये पहुंच गए परमेश्वर दरबार। और आगे ना कड़ी सी होगी देखे। वो देखो भाई टिन इसके ढंडरी वाले गुरुद्वारे पहुंच गए। ये देखो ओ बाहर नो तो बाकी नींद बड़ी कम की है दी, किन्ने ठाल दी।
हाँ हाँ चल बाकी अग्गे जगह मिला कहाँ पहुंचेंगे भाई जी। ने लिए पीछा दोए तीन जने कहाँ भी नहीं चलाते, बता क्या कहना चाहा भाई।
भाई बारी थारी आ गई।
मोर्चा के आड़ा भाई भन्नना तो पड़ेगा ही।
ਮਨਦੀਪ ਨੂੰ ਵੀ ਲੈ ਜਾਓ ਬਾਈ, ਇਹਨੂੰ ਜ਼ਰੂਰ ਲੈ ਜਾਓ ਬਾਈ ਯਾਰ, ਇਹਨੂੰ ਤਾਂ ਜ਼ਰੂਰ ਲੈ ਜਾਓ ਯਾਰ।
बबलू भी जवाब दे गया, यो तो सो रहा जी। ये वो जयगा ट्रैक्टर चलावा इनके बस का तो हो लिया काम, पैक होना पड़ेगा।
ਇਤਨੇ ਇਤਨੇ ਦਿਨਾਂ ਬਾਅਦ ਆਇਆ ਹਮਾਰੇ ਯਾਰ।
ਹੋਰ ਰੁਤਬਾ ਆਇਆ।
के भी हथ खड़े हो लिए, कह रहे मैं नहीं चलाता। ही दो बज गए भाई रात के, वो हम ही चलावांगे और तो कोई चलाने का नहीं। चला भाई फिर ले भाई फिर ए की भी चलांगे deck तो चले थे।
The Bluetooth device is ready to pair.
ले भाई पैक बुक होगा फिर मिला। ले भाई ड्राइवर बैठ गए चला फिर है अका जगह मिला थानू फिर कहाँ ते पहुंचा है। बाकी बठिंडा जगह रुकांगे तो सीधा। लो फिर धुंध चेक करो दे कितनी है, कुछ नहीं दिख रहा अग्गा है। बाकी कल्ला रह गया मैं देखो सारे दौड़ के पीछे, कहा ठंड बहुत है, मैं चल कोई चक्कर नहीं कल्ला ले लूंगा। बाकी संगरूर पहुंच गए भाई, ये देखो तीन बज रहे रात के, संगरूर गए पहुंच। बाकी बठिंडा रह गया सौ किलोमीटर, बाकी कल्ला रह गया, कल्ला ही ले जाएगा, मैं कोई चक्कर नहीं है, सब सौ कल का।
ਰਹਿਣੀ ਖੜਕੂਗੀ ਸ਼ਮਸ਼ੀਰ, ਖੜਕੂਗੀ ਸ਼ਮਸ਼ੀਰ, ਖੜਕੂਗੀ ਸ਼ਮਸ਼ੀਰ। ਹੌਸਲਾ ਨੀ ਛੱਡਣਾ, ਛੱਡ ਦਿਆਂਗੇ ਸ਼ਰੀਰ। ਹੌਸਲਾ ਨੀ ਹੁੰਦੇ, ਯੋਧੇ ਹੁੰਦੇ ਆ ਸ਼ਹੀਦ, ਕਦੇ ਮਰਦੇ ਨੀ ਹੁੰਦੇ। ਯੋਧੇ ਹੁੰਦੇ ਆ ਸ਼ਹੀਦ, ਕਦੇ ਮਰਦੇ ਨੀ ਹੁੰਦੇ। ਮੌਤ।
ले भाई पहुंच गए फाइनली। ये देखो संगत खड़ी दुध के लंगर पा। ले भाई केसर वाला दुध चल रहा, यो खाओ नाले पापड़। बाकी थोड़ा मैं देखा ट्राली कहाँ लावा पहुंच तो गए भाई। ले भाई दरबार साहब पहुंच गए।
ਬਿਲਕੁਲ ਬਿਲਕੁਲ ਓਰੀਜਨਲ।
ले फड़ ले भाई गन्ने का रस सेवा चल रही है। ले भाई ट्रैक्टर ले दिया, चला देखा अंदर पहला वारी आए हैं, पार्किंग भी नहीं पता किधर है किधर नहीं। बाकी अग्गे जगह देखा ये चलती है भाई, मत्था वा टेक किधर साइड है कितनी दूर है भी नहीं पता कौन।
लो भाई रास्ते में तो पहुंच गए, कितनी दूर रह गया भाई?
एक किलोमीटर।
दो किलोमीटर और बहुत पीछे खड़ा है जी ट्रैक्टर यार भाई। लो फिर पहुंच गए। लो वीर जी दर्शन करो मुक्तसर साहब के। ए
ਅੱਠਵਾਂ ਅਜੂਬਾ ਆਇਓ। ਸੱਤ ਸਰਹੰਦਾਂ।
लियो दर्शन तो कर लिए जी, तने कर लिए भाई दर्शन? फिर ठीक है जी। इसका मत्था जरूर लागा जी, किसी का को नहीं लगो जी।
ਅੱਠਵਾਂ ਅਜੂਬਾ ਬਈ ਉਹ। ਇੱਧਰ।
संदीप ले भाई ट्रालियां पहुंच गए थे, दर्शन दुर्शन कराए आराम से, ऐन दर्शन कर के टकाई मैं वीर। बाकी ट्रैक्टर पहुंच गए, नींद आ रही बहुत, मैं तो कह रहा पड़का सोवांगे। बाकी देखा जी किधर नूं गए, क्या सलाह बना बंदे यार पीछा मैं ते अग्गै जल्दी मैं पढ़ा जाएगा थोड़ी देर। बाकी रेस्ट रुस्ट करका फिर देखा किधर नूं चाले पावां, बाकी तुहानू दस्सां नाले। ओके ये देखो पहला भाई ट्रैक्टर, पहला ट्रैक्टर परां लाया ते पूरा लाया हम तो पड़ गए ते रेस्ट रुस्ट करया। भाई तो सो रहे थे इतना, भाई ने ट्रैक्टर इधर ला दे गुरुद्वारा साहब में लाया। देखो कुछ नहीं दिख रहा है, कुछ भी नहीं दिख रहा भाई, धुंध इतनी हो रही है। बाकी ने तो ट्रालियां पड़े हैं, बाकी माने मंजा बाहर डाया, मानू मंजा मिल गया तुम दिखाऊंगे।
ਓਏ ਇਹਦੇ ਕਿੱਥੋਂ ਪੜੀ ਇਹ ਡਾਇਆ ਦੇਖੋ ਮੰਜਾ ਮਾਨੇ ਦਾ, ਉਹ ਤਾਂ ਰੋਟੀ ਖਾ ਰਿਹਾ ਇਹ। ਇਹ ਡਾਇਆ ਮੰਜਾ ਤਾਂ ਆਪਣਾ ਬਾਈ, ਹਮ ਤੋਰਾ ਫੜਾਂਗੇ ਅੰਦਰ ਤੋਂ ਯਾਰ ਬਾਈ, ਇਤਨੀ ਹੈ ਬਸ ਕੁਛ ਤਾਂ ਫੜਨਾ ਪੜਾ ਹੈ। ਬਾਕੀ ਠੀਕ ਆ, ਫਿਰ ਸਵੇਰੇ ਮਿਲਾਂ ਜਾਂ ਤਾਂ ਸੌਵਾਂਗੇ ਜਾਂ ਤਾਂ ਰੈਸਟ ਹੋ ਕਰਾਂਗੇ। ਧੁੰਦ ਬਹੁਤ ਹੋ ਰਹੀ, ਪਹਿਲਾਂ ਸੋਚ ਰਹੇ ਜਾਣੇ ਕੀ ਵੀ ਹੋਰ ਅੱਗੇ ਗੁਰਦੁਆਰਾ ਸਾਹਿਬ ਮੈਂ ਜਾਵਾਂਗੇ। ਬਾਕੀ ਧੁੰਦ ਦੇਖੋ ਕਿਤਨੀ ਆ, ਕੁਛ ਨਹੀਂ ਦਿਖ ਰਿਹਾ ਅੱਗੇ। ਬਾਕੀ ਠੀਕ ਹੈ, ਸਵੇਰੇ ਮਿਲਾਂਗੇ ਤੋਂ ਸੋਵਾਂਗੇ ਫਿਰ ਤੜਕਾ ਆਰਾਮ। ਲਿਓ ਵੀਰ ਜੀ, ਅਗਲਾ ਦਿਨ ਚੜ ਗਿਆ, ਸੋ ਸੂ ਦਾ ਉੱਠ ਲਈਏ ਸਾਰੇ। ਉਹ ਤਿਆਰ ਹੋ ਰਿਹਾ ਦੇ ਟਿਕਟ ਚਲਾਣੇ ਨੂੰ, ਇਹ ਚਲਾਵਾਂਗਾ ਅੱਜ। ਉਹ ਤਦ ਤੱਕ ਸੋ ਰਿਹਾ ਨਹੀਂ, ਉਹ ਤੋਂ ਆਇਆ ਹੀ ਨਹੀਂ ਇੱਕ ਵਾਰ ਵੀ ਅੱਗਾ। ਬਸ ਅੱਗਾ ਦੇਖਾਂ ਇਹ ਜਗ੍ਹਾ ਹੈ, ਨਹਾਵਾਂ ਧੋਵਾਂਗੇ, ਮਹਾ ਤਿਆਰ ਤਿਰ ਹੋਵਾਂ, ਬਾਕੀ ਚੱਲੇ ਮਾਂ ਨੂੰ ਸਿੱਧੇ ਹੀ। ਧੁੰਦ ਘਟ ਗਈ, ਰਾਤ ਧੁੰਦ ਬਹੁਤ ਸੀ ਬਾਈ, ਕੁਛ ਨਹੀਂ ਦਿਖ ਰਿਹਾ, ਇਸ ਕਰਕੇ ਨਹੀਂ ਗਏ ਹੈ। ਲਿਓ ਵੀਰ, ਮਹੀਂ ਪਹੁੰਚ ਰਹੇ ਜਹਾਂ ਚੱਲੇ ਤੇਰੇ ਪੰਪ ਪਤੇ, ਜਹਾਂ ਪਹਿਲਾਂ ਨਹਾ ਨੂੰ ਕਾ ਗਏ ਤੇ ਬਾਈ। ਹਾਂ, ਗਰਮ ਪਾਣੀ ਆ ਰਿਹਾ, ਯਹੀਂ ਸੀ ਨਹਾਵਾਂਗੇ ਐਨ ਪੂਰਾ ਨਹਾ ਧੋਆ, ਕੱਪੜੇ ਕੁੱਪੜੇ ਚੇਂਜ ਕਰਨਾ, ਫਿਰ ਚਲਾ। ਫਿਰ ਕਿੱਧਰ ਜਾਣਾ ਬਾਈ, ਬੋਲ।
कोई तो पता नहीं जी।
ਦੇਖੋ ਜੀ ਕਿੱਧਰ ਪਹੁੰਚਾਂਗੇ, ਜਾਵਾਂਗੇ ਤਾਂ ਹੈ ਕਿਸੇ ਗੁਰਦੁਆਰੇ ਮੈਂ ਹੀ।
वो जा रहे जी दमदमा साहब।
ਦਮਦਮਾ ਸਾਹਿਬ ਜਾਵਾਂਗੇ ਜੀ ਸਿੱਧਾ। ਬਾਕੀ ਨਹਾ ਧੋ ਕਾ ਰੈਡੀ ਹੋਗਾ, ਫਿਰ ਨਿਕਲਾਂ ਜੀ ਉਰੇ ਦੇ। ਹਾਂ, ਨਹਾ ਲਈਏ ਬਾਈ।
ਨਾ ਰੇ ਨਾ ਰੇ।
ਉਹ ਆਸੂ ਚੱਲ ਬਾਈ ਨਹਾਣਾ, ਨਹਾ ਨੂੰ ਹੋਗਾ, ਤਿਆਰ ਤਿਰ ਹੋਗਾ, ਫਿਰ ਨਿਕਲਣਾ ਬਾਈ ਉਰੇ ਤੇ, ਫਿਰ ਦਮਦਮਾ ਸਾਹਿਬ ਚਲਾਂਗੇ, ਫਿਰ ਵਹਾਂ ਦਰਸ਼ਨ ਕਰਾਂਗੇ। ਹਾਂ, ਨਾ ਹੋ ਬਾਈ।